ਪੰਜਾਬ ਫੁੱਟਬਾਲ ਐਸੋਸੀਏਸ਼ਨ ਵੱਲੋਂ ਸਭ ਯੂਨੀਅਨ ਨੈਸ਼ਨਲ ਫੁੱਟਬਾਲ ਚੈਂਪੀਅਨਸ਼ਿਪ 2025-26 ਜਸਟਿਸ ਮੀਰ ਇਕਬਾਲ ਹੁਸੈਨ ਟਰਾਫੀ ਦਾ ਅਯੋਜਨ ਕੀਤਾ ਗਿਆ ਮੋਡੂਲਟਰਾ ਜੀ ਸਕੂਲ ਚ 27 ਅਕਤੂਬਰ ਨੂੰ ਫੁੱਟਬਾਲ ਖੇਡਾਂ ਦੀ ਹੋਵੇਗੀ ਸ਼ੁਰੂਆਤ ਸਰ ਜਿਹੜਾ ਸਭ ਜੂਨੀਅਰ ਬੁਆਏਜ਼ ਨੈਸ਼ਨਲ ਫੁੱਟਬਾਲ ਚੈਂਪੀਅਨਸ਼ਿਪ ਹੋ ਰਿਹਾ ਕਿੱਥੇ ਹੋ ਰਿਹਾ ਤੇ ਆਪਣਾ ਨਾਮ ਬੋਲ ਦਿਓ ਸਰ ਜੀ ਮੇਰਾ ਨਾਮ ਵਿਜੇ ਵਾਲੀ ਹੈ ਮੈਂ ਡਿਪਟੀ ਸੈਕਟਰੀ ਜਨਰਲ ਪੰਜਾਬ ਫੁੱਟਬਾਲ ਫੈਡਰੇਸ਼ਨ ਤੇ ਨੈਸ਼ਨਲ ਜਿਹੜੀ ਬੋਡੀ ਹੈਗੀ 올 ਇੰਡੀਆ ਫੁੱਟਬਾਲ ਫੈਡਰੇਸ਼ਨ ਉੱਚ ਮੈਂ ਕੰਪੀਟੀਸ਼ਨ ਦਾ ਚੇਅਰਪਰਸਨ ਬੀਇੰਗ ਚੇਅਰਪਰਸਨ ਸਾਡੀ ਡਿਊਟੀ ਹੁੰਦੀ ਕਿ ਜਿੰਨੇ ਵੀ ਤਰ੍ਹਾਂ ਦੇ ਕੰਪੀਟੀਸ਼ਨ ਫੈਡਰੇਸ਼ਨ ਕਰਾਉਂਦੀ ਹੈ ਉਹ ਅਸੀਂ ਅਲੱਗ-ਅਲੱਗ ਜਗ੍ਹਾ ਤੇ ਕਰਾਈਏ ਇਵਨ ਰੂਲਰਜ਼ ਏਰੀਆ ਜਾਂ ਸੈਂਟਰਲ ਏਰੀਆ ਜਾਂ ਅਰਬਨ ਸਬ ਅਰਬਨ ਏਰੀਆਜ਼ ਅਸੀਂ ਕਰਾਂਦੇ ਕਿਉਂਕਿ ਇਹ ਬੱਚਿਆਂ ਦਾ ਪ੍ਰੋਗਰਾਮ ਹੈਗਾ ਅੰਡਰ 14ਸ ਬॉयਜ਼ ਦਾ ਤੇ ਇਹ ਫਸਟ ਟਾਈਮ ਅੰਮ੍ਰਿਤਸਰ ਵਿੱਚ ਹੋ ਰਿਹਾ ਜਿਹਦੇ ਵਿੱਚ ਸਾਡੇ ਨਾਲ ਬੈਠੇ ਹੈ ਮੈਨੇਜਮੈਂਟ ਸਾਰੀ ਰੈਡੀਕਲ ਐਜੂਕੇਸ਼ਨਲ ਸੁਸਾਇਟੀ ਦੈਨ ਮਾਊਂਟ ਲਿਟਰਾ ਜੀ ਪਬਲਿਕ ਸਕੂਲ ਜਿਹੜਾ ਕੀ ਇੱਥੇ ਥਾਂਡੇ ਚ ਪੈਂਦਾ ਹੈ ਕੋਟ ਖਾਲਸਾ ਰੋਡ ਥਾਂਡੇ ਅੰਮ੍ਰਿਤਸਰ ਦੇ ਵਿੱਚ ਤੇ ਸੈਕੰਡ ਵੈਨਿਊ ਸਾਡੀ ਹੈਗੀ ਹੈ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਫੁੱਟਬਾਲ ਸਟੇਡੀਅਮ ਕੀਰਤਨ ਗਾੜ ਉਹ ਵੀ ਅੰਮ੍ਰਿਤਸਰ ਦੇ ਡਿਸਟ੍ਰਿਕਟ 'ਚ ਹੀ ਪੈਂਦਾ ਸੈਂਟਰਲ ਹਲਕਾ ਹੈਗਾ ਇਹ ਅੰਮ੍ਰਿਤਸਰ ਦਾ ਤੇ ਇਹਦੇ ਵਿੱਚ ਸਾਡਾ ਇਹ ਮਕਸਦ ਸੀ ਕਿ ਅੰਮ੍ਰਿਤਸਰ ਫੁੱਟਬਾਲ 'ਚ ਗਰੋਅ ਕਾਫੀ ਕਰ ਰਿਹਾ ਅੱਜ ਦੀ ਡੇਟ 'ਚ ਬਹੁਤ ਸਾਰੀ ਐਕਟੀਵਿਟੀ ਅੰਮ੍ਰਿਤਸਰ 'ਚ ਫੁੱਟਬਾਲ ਦੀ ਚੱਲ ਰਹੀ ਹੈ ਸਕੂਲਸ ਬਹੁਤ ਅੱਛੇ-ਅੱਛੇ ਆ ਗਏ ਹੈ ਉਹਨਾਂ ਦੇ ਪਾਸ ਫੈਸਿਲਿਟੀ ਨਾਲ ਲੈਸ ਹੈਗੇ ਆ ਤੁਸੀਂ ਦੇਖ ਰਹੇ ਹੋ ਤੁਹਾਡੇ ਪਿੱਛੇ ਲੈਸ਼ ਗ੍ਰੀਨ ਇੱਕ ਗਰਾਊਂਡ ਬਣਾਈ ਹੈ ਇਹਨਾਂ ਨੇ ਮੈਨੇਜਮੈਂਟ ਨੇ ਜੋ ਕਿ ਬਹੁਤ ਹੀ ਅਲਟਰਾ ਮਾਡਰਨ ਅੱਜ ਦੀ ਫੈਸਿਲਿਟੀ ਹੈਗੀ ਹੈ ਤੇ ਅਸੀਂ ਇਹਨੂੰ ਯੂਟਿਲਾਈਜ਼ ਕਰਨ ਦੇ ਲਈ ਇੱਥੇ NFC ਰੱਖੀ ਹੈ ਤੇ ਇਹਨਾਂ ਦਾ ਮਕਸਦ ਵੀ ਸੀਗਾ ਕਿ ਇਹਨਾਂ ਨੇ ਇੱਕ ਰੈ residencial ਇੱਥੇ ਅਕੈਡਮੀ ਪ੍ਰਪੋਜ਼ ਕੀਤੀ ਹੈ ਜਿਹੜੀ ਕਿ ਅਕੈਡਮੀ ਬਣ ਚੁੱਕੀ ਹੈ ਤੇ ਰੈ residencial ਦੇ ਐਡਮਿਸ਼ਨਸ ਇਹਨਾਂ ਨੇ ਓਪਨ ਕਰਨੇ ਆ ਤੇ ਉਹਦੇ ਲਈ ਇਹ ਯੂਸਫੁਲ ਹੋਏਗੀ NFC ਕਿਉਂਕਿ ਬੱਚੇ ਆਣਗੇ ਦੇਖਣਗੇ ਕਿ ਇਸ ਪਲੇਟਫਾਰਮ ਤੇ ਇਹਨਾਂ ਨੈਸ਼ਨਲ ਲੈਵਲ ਤੇ ਬੱਚਿਆਂ ਨੂੰ ਜਾਣ ਦਾ ਮਿਲ ਰਿਹਾ ਤੇ ਇਸ ਕਰਕੇ ਅਸੀਂ ਇੱਥੇ NFC ਦਾ ਫਿਰ ਉਦਘਾਟਨ ਕਰਾਂਗੇ ਕੱਲ ਨੂੰ ਜਿਦੇ ਚ ਸਰਦਾਰ ਮਨਿੰਦਰ ਸਿੰਘ ਜੀ ਖਾਪਾ ਖੇੜੀ ਜਿਹੜੇ ਕਿ ਮੈਂਬਰ ਐ ਜੀ ਪੀ ਸੀ ਹੈਗੇ ਆ ਸਾਡੇ ਨਾਲ ਅੱਜ ਅਵੇਲੇਬਲ ਵੀ ਹੈਗੇ ਆ ਸਾਨੂੰ ਅਸ਼ੀਰਵਾਦ ਦੇਣ ਦੇ ਲਈ ਕਿ ਨਾਲ ਉਹ ਇਸ ਟਰਸਟ ਦੇ ਚੇਅਰਪਰਸਨ ਹੈ ਉਹਨਾਂ ਦਾ ਸ਼ੁਰੂ ਤੋਂ ਵਿਜ਼ਨ ਰਿਹਾ ਹੈ ਕਿ ਪਹ ਫੁੱਟਬਾਲ ਦੇ ਲਈ ਕੁਝ ਕਰਕੇ ਦੇਖੀਏ ਪਲੱਸ ਅਦਰ ਸਪੋਰਟਸ ਵੀ ਮਲਟੀ ਸਪੋਰਟਸ ਦਾ ਇਹਨਾਂ ਨੇ ਕੰਮ ਇੱਥੇ ਕਰਨ ਦੇਖੋ ਕੰਪਲੈਕਸ ਵਿੱਚ ਸਾਰੇ ਤਰ੍ਹਾਂ ਦੀ ਫੈਸਿਲਿਟੀ ਇਹਨਾਂ ਨੇ ਤਿਆਰ ਕਰ ਲਈ ਹੈ ਬਟ ਹੁਣ ਕੁਝ ਇਨੀਸ਼ੀਏਸ਼ਨਸ ਹੋ ਰਹੀਆਂ ਜਿੱਦਾਂ ਫੁੱਟਬਾਲ ਅੱਗੇ ਆਇਆ ਤੇ ਫੁੱਟਬਾਲ ਦੀ ਐਕਟੀਵਿਟੀ ਸਟਾਰਟ ਹੋ ਗਈ ਅਦਰ ਸਪੋਰਟਸ ਵੀ ਨਾਲ ਦੀ ਨਾਲ ਹੀ ਇੱਥੇ ਚੱਲਣਗੇ ਜਿਹਦੇ ਚ ਸਾਰਿਆਂ ਦਾ ਇੱਥੇ ਇਹਨਾਂ ਨੇ ਵੈਲਕਮ ਕੀਤਾ ਸਾਨੂੰ ਤਾਂ ਬਹੁਤ ਸਹਿਯੋਗ ਮਿਲ ਰਿਹਾ ਕਿ ਇਹਨਾਂ ਦੇ ਪੂਰੀ ਟੈਕਨੀਕਲ ਐਸਪੈਕਟ ਇਹਨਾਂ ਦੀ ਪੂਰੀ ਲੇਬਰ ਜੋ ਵੀ ਇਹਨਾਂ ਦੇ ਸਟਾਫ ਮੈਂਬਰਸ ਹੈਗੇ ਆ ਹਰ ਤਰ੍ਹਾਂ ਦੇ ਸਾਨੂੰ ਵਰਪੂਰ ਸਹਿਯੋਗ ਮਿਲ ਰਿਹਾ ਮੈਂ ਫੈਡਰੇਸ਼ਨ ਵੱਲੋਂ 올 ਇੰਡੀਆ ਫੁੱਟਬਾਲ ਫੈਡਰੇਸ਼ਨ ਵੱਲੋਂ ਤੇ ਪੰਜਾਬ ਫੁੱਟਬਾਲ ਐਸੋਸੀਏਸ਼ਨ ਵੱਲੋਂ ਮਾਉ ਲਿਟਰਾ ਜੀ ਜਿਹੜਾ ਸਕੂਲ ਦੀ ਮੈਨੇਜਮੈਂਟ ਦਾ ਇੰਟਾਇਰ ਮੈਨੇਜਮੈਂਟ ਤੇ ਪ੍ਰਿੰਸੀਪਲ ਮੈਮ ਜਾਂ ਜੋ ਵੀ ਸਟਾਫ ਇੱਥੇ ਅਵੇਲੇਬਲ ਹੈਗਾ ਜੋ ਸਾਨੂੰ ਸਪੋਰਟ ਦੇ ਰਿਹਾ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਮੈਂ ਰੈਡੀਕਲ ਐਜੂਕੇਸ਼ਨਲ ਜਿਹੜੀ ਸੁਸਾਇਟੀ ਹੈ ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਇੱਕ ਬੀਜ ਲਗਾਇਆ ਫੁੱਟਬਾਲ ਦਾ ਅਮਰਸਰ ਦੇ ਸੈਂਟਰਲ ਏਰੀਆ ਚ ਜਿਹੜਾ ਕਿ ਇੱਕ ਰੂਲਰ ਏਰੀਆ ਹੋਣ ਦੇ ਨਾਲ ਨਾਲ ਇੱਕ ਐਦਾਂ ਦਾ ਏਰੀਆ ਜਿੱਥੇ ਆਪਾਂ ਫੁੱਟਬਾਲ ਦੀ ਐਕਟੀਵਿਟੀ ਕਰਾਉਣਾ ਸੋਚ ਨਹੀਂ ਸਕਦੇ ਬਟ ਜਦੋਂ ਆਪਾਂ ਸਪੋਰਟਸ ਕਰੀਏ ਉਹਦੇ ਲਈ ਸਾਨੂੰ ਇਹ ਵੈਨਿਊ ਦੇਖਣੀ ਹੁੰਦੀ ਹੈ ਕਿ ਆਪਾਂ ਉੱਥੇ ਕੋਈ ਆਵਾਜ਼ਾਂ ਨਾਣ ਕਿਉਂਕਿ ਇੱਥੇ ਕੋਈ ਵੈਨਿਊ ਚ ਦੇਖੋ ਆਵਾਜ਼ ਨਹੀਂ ਆ ਰਹੀ ਕਿਸੇ ਵੀ ਤਰ੍ਹਾਂ ਦੀ ਇਕਸਪੋਰਟ ਪਰਸਨ ਨੇ ਅਗਰ ਐਥਲੀਟ ਨੇ ਤਿਆਰ ਹੋਣਾ ਉਹਨੂੰ ਬਿਲਕੁਲ ਉਹਦਾ ਕਨਸਨਟ੍ਰੇਸ਼ਨ 100% ਚਾਹੀਦਾ ਤਾਂ ਕਿ ਉਹ ਤਿਆਰ ਹੋ ਪਾਵੇ ਤੇ ਇਹ ਆਉਣ ਵਾਲੇ ਟਾਈਮ 'ਚ ਬਹੁਤ ਅੱਛਾ ਇਥੇ ਸਕੋਪ ਹੈਗਾ بڑے بڑے ਪ੍ਰੋਜੈਕਟ ਅਸੀਂ ਹੋਰ ਬਾਹਰਲੀ ਕੰਟਰੀਜ਼ ਵੀ ਆ ਰਹੀਆਂ ਉਹਦੇ 'ਚ ਜਿਦਾ ਇਟਲੀ ਤੋਂ ਪ੍ਰੋਜੈਕਟ ਹੈਗਾ ਇੱਕ ਉਹ ਵੀ ਇੱਥੇ ਸ਼ੁਰੂ ਕਰਾਂਗੇ ਇਹਨਾਂ ਦੇ ਸਹਿਯੋਗ ਦੇ ਨਾਲ ਜਿਦੇ 'ਚ ਉਹਨਾਂ ਨੇ ਕਾਫੀ ਇੱਥੇ ਫੁੱਟਬਾਲ ਨੂੰ ਪ੍ਰਮੋਟ ਕਰਨਾ ਹੈ ਤੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ ਕਰਦਾ ਤੁਹਾਡਾ ਤੁਸੀਂ ਇੱਥੇ ਆਇਓ ਤੇ ਇਸ ਚੀਜ਼ ਨੂੰ ਕਵਰ ਕਰਨ ਦੇ ਲਈ ਮੈਂ ਬਹੁਤ ਦਿਲੋਂ ਮਤਲਬ ਪੀਐਫਏ ਵੱਲੋਂ ਤੇ ਆਲ ਇੰਡੀਆ ਫੋਟੋ ਫੋਟੋਸ਼ੂਟ ਵੱਲੋਂ ਥੋੜਾ ਧੰਨਵਾਦ ਕਰਦਾ ਥੈਂਕ ਯੂ ਸਰ ਕਮਰ ਮੁਬਾਰਕ ਸਿੰਘ ਕਮਰ ਮੁਬਾਰਕ ਸਿੰਘ ਜੀ ਦਾ ਕਿ ਉਹ ਆਪਣੀ ਟਰਸਟ ਵੱਲੋਂ ਤੇ ਆਪਣੀ ਐਜੂਕੇਸ਼ਨਲ ਸੁਸਾਇਟੀ ਵੱਲੋਂ ਆਪਣੇ ਦੋ ਸ਼ਬਦ ਕਹਿਣ ਤੇ ਉਸ ਤੋਂ ਬਾਅਦ ਮੈਂ ਸੁਖਿੰਦਰ ਜੀ ਦਾ ਕਰਾਂਗਾ ਜਿਹੜੇ ਕਿ ਸਰਪੰਚ ਹੈਗੇ ಗ್ರಾಮ ਪੰਚਾਇਤ ਕੀਰਤਨਗਰ ਦਾ ਕਿ ਉਹ ਦੂਸਰੀ ਵੈਨਿਊ ਦਾ ਵੀ ਆਪਣਾ ਥੋੜਾ ਸਹਿਯੋਗ ਕਰਨ ਜਿੱਦਾਂ ਦੇ ਰਹੇ ਉਹ ਵੀ ਦੱਸਣਗੇ ਆਪਣੇ ਬਾਰੇ ਜੀ ਮੈਂ ਮੁਬਾਰਕ ਜੀ ਮੈਂ ਰੈਡੀਕਲ ਐਜੂਕੇਸ਼ਨਲ ਸੁਸਾਇਟੀ ਦੇ ਮੈਨੇਜਮੈਂਟ ਦੇ ਵਿੱਚ ਆ ਮੈਂ ਐਡਵੋਕੇਟ ਕਮਰ ਮੋਬਾਰਕ ਸਿੰਘ ਅਸੀਂ ਇੱਕ ਉਪਰਾਲਾ ਕੀਤਾ ਫੁੱਟਬਾਲ ਨੂੰ ਪ੍ਰਮੋਟ ਕਰਨ ਦਾ ਫੁੱਟਬਾਲ ਦੇ ਨਾਲ ਨਾਲ ਅਸੀਂ ਉਪਰਾਲਾ ਕੀਤਾ ਵਾ ਸਾਰੀਆਂ ਸਪੋਰਟਸ ਏਡੀਆਂ ਵਾ ਉਹਨੂੰ ਪ੍ਰਮੋਟ ਕਰਨ ਦਾ ਕਿਸੇ ਵੀ ਸਕੂਲ ਦੇ ਵਿੱਚ ਜਿਹੜਾ ਵਾ ਉਹ ਸਪੋਰਟਸ ਦੀ ਜਿਹੜੀ ਲੈਕਿੰਗ ਚੱਲਦੀ ਪਈ ਆ ਬੱਚਿਆਂ ਨੂੰ ਉਹਨਾਂ ਦੀਆਂ ਮਾਵਾਂ ਕਿਤੇ ਨਿੱਕੇ ਜਿਹੇ ਸਟੇਡੀਅਮ ਦੇ ਵਿੱਚ ਲੈ ਕੇ ਜਾਂਦੀਆਂ ਕਦੀ ਕਿਤੇ ਲੈ ਕੇ ਜਾਂਦੀਆਂ ਵਾ ਵੀ ਆਰ ਓਪਨਿੰਗ ਅ ਰੈਜ਼ੀਡੈਂਸ਼ੀਅਲ ਅਕੈਡਮੀ ਅਸੀਂ ਇਹ ਰੈ residential academy radical sports academy open ਕਰ ਚੁੱਕੇ ਹਾਂ ਜਿਹਦੇ ਵਿੱਚ ਰਜਿਸਟ੍ਰੇਸ਼ਨਸ ਜਿਹੜੀਆਂ ਸ਼ੁਰੂ ਆ ਅਸੀਂ ਵੀ ਆਰ ਵੈਰੀ ਗਲੈਡ ਕਿ ਜਿਹੜਾ ਅਸੀਂ ਇਹ ਨੈਸ਼ਨਲ ਗੇਮਸ ਹੋਸਟ ਕਰਦੇ ਪਏ ਹਾਂ ਸਾਡੀਆਂ ਜਿਹੜੀਆਂ ਗਰਾਊਂਡਸ ਆ ਉਹ ਉਸ ਲੈਵਲ ਦੀਆਂ ਨੇ ਜਿਹਦੇ ਵਿੱਚ ਅਸੀਂ ਨੈਸ਼ਨਲ ਗੇਮਸ ਜਿਹੜੀਆਂ ਫਸਟ ਟਾਈਮ ਅੰਮ੍ਰਿਤਸਰ ਦੇ ਵਿੱਚ ਇਸ ਤਾਂ ਬਾਲੀ ਸਾਹਿਬ ਨੇ ਕਿਹਾ ਵਾ ਫਸਟ ਟਾਈਮ ਅੰਮ੍ਰਿਤਸਰ ਦੇ ਵਿੱਚ ਹੋ ਰਹੀਆਂ ਐਂਡ ਵੀ ਆਰ ਵੈਰੀ ਹੈਪੀ ਕਿ ਅਸੀਂ ਉਹ ਹੋਸਟ ਕਰਦੇ ਪਏ ਹਾਂ ਮੈਂ ਸਾਰੀ ਮੈਨੇਜਮੈਂਟ ਵੱਲੋਂ ਆਪ ਜੀ ਦਾ ਸਾਰੇ ਜੋ ਆਏ ਹੋ ਇੱਥੇ ਕਵਰਿੰਗ ਕਰਨ ਇਹ ਹੋਰ ਜਿਹੜੇ ਨੈਸ਼ਨਲ ਗੇਮਸ ਕਿੰਨੇ ਦਿਨ ਚੱਲਣੀਆਂ ਵਾ ਮੈਂ ਚਾਹੁੰਦਾ ਵਾਂ ਤੁਸੀਂ ਸਾਰੀ ਜਿਹੜੀ ਹੈ ਇਹਦੀ ਕਵਰਿੰਗ ਕਰੋ ਥੈਂਕ ਯੂ ਸੋ ਮਚ ਸਰਪੰਚ ਪਿੰਡ ਕੀਰਤਨ ਕਰਦੋਂ ਤੇ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਪੰਜਾਬ ਫੁੱਟਬਾਲ ਐਸੋਸੀਏਸ਼ਨ ਨੇ ਸਾਡੀ ਗਰਾਊਂਡ ਜੁਣੀ ਇੱਕ ਨੈਸ਼ਨਲ ਚੈਂਪੀਅਨਸ਼ਿਪ ਕਰਾਉਣ ਵਾਸਤੇ ਤੇ ਜਿਸ ਦੇ ਵਾਸਤੇ ਅਸੀਂ ਪੂਰਾ ਜਿੰਨਾ ਵੀ ਯੋਗਦਾਨ ਹੋ ਸਕਦਾ ਅਸੀਂ ਦੇ ਰਹੇ ਹਾਂ ਅਸੀਂ ਆਪਣੇ ਪੂਰਾ ਸਟੇਡੀਅਮ ਦੀ ਤਿਆਰੀ ਕੀਤੀ ਆ ਜੋ ਵੀ ਕਮੀ ਪਈ ਸੀ ਸਾਰੀ ਦੂਰ ਕਰਤੀ ਆ ਤੇ ਸਾਡਾ ਸਟੇਡੀਅਮ ਇਸ ਟਾਈਮ ਤੇ ਪੂਰਾ ਰੈਡੀ ਆ ਵੀ ਚੈਂਪੀਅਨਸ਼ਿਪ ਕਰਾਉਣ ਵਾਸਤੇ ਅਸੀਂ ਆਸ ਕਰਦੇ ਆ ਕਿ ਗਾਵੇਂ ਕੋਈ ਹੋਰ ਵੀ ਕੋਈ ਚੈਂਪੀਅਨਸ਼ਿਪ ਜਾਂ ਕੋਈ ਵੀ ਆਵੇ ਅਸੀਂ ਪੂਰਾ ਪੂਰੇ ਦਾ ਪੂਰਾ ਸਹਿਯੋਗ ਦੇਵਾਂਗੇ ਆਪਣੇ ਵੱਲੋਂ ਕਿਉਂਕਿ ਸਾਡੇ ਏਰੀਆ ਦੇ ਵਿੱਚ ਪਹਿਲੀ ਵਾਰੀ ਨੈਸ਼ਨਲ ਹੋਣ ਲੱਗੀ ਆ ਫੁੱਟਬਾਲ ਦੀ ਸਾਡੇ ਪਿੰਡ ਦਾ ਫੁੱਟਬਾਲ ਘੱਟੋ ਘੱਟ 50 ਸਾਲ ਪੁਰਾਣਾ ਵਾ ਤੇ ਤੇ ਜੀ ਚੌਥੀ ਪੀੜ੍ਹੀ ਆ ਫੁੱਟਬਾਲ ਸਾਡੀ ਖੇਡਦੀ ਤੇ ਪਹਿਲੀ ਵਾਰੀ ਨੈਸ਼ਨਲ ਚੈਂਪੀਅਨਸ਼ਿਪ ਹੋ ਰਹੀ ਆ ਜੋ ਕਿ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਤੇ ਅਸੀਂ ਆਉਣ ਵਾਲੇ ਹੋਰ ਵੀ ਕੋਈ ਟੂਰਨਾਮੈਂਟ ਹੋਣਗੇ ਤਾਂ ਅਸੀਂ ਪੂਰਾ ਸਹਿਯੋਗ ਦੇਵਾਂਗੇ ਜੀ 27 ਅਕਤੂਬਰ ਤੋਂ ਲੈ ਕੇ 1 ਨਵੰਬਰ ਤੱਕ ਇਹ ਦੀ ਲੀਗ ਚੱਲਣੀ ਆ ਉਸ ਤੋਂ ਬਾਅਦ 4th ਨੂੰ ਇਹਦੇ ਦੋ ਸੈਮੀਫਾਈਨਲ ਹੋਣਗੇ ਤੇ 6th ਨੂੰ ਇਹਦਾ ਫਾਈਨਲ ਆਪਾਂ ਕਰਕੇ ਇਹਨੂੰ ਕਲੋਜ਼ ਕਰਾਂਗੇ ਕਿਉਂਕਿ ਇਹ ਟੀਅਰ 1 ਹੈ ਇਹਦੇ ਚ 16 ਸਟੇਟਸ ਆਂਦੀਆਂ ਮੈਂ ਸਟੇਟਸ ਦੇ ਨਾਮ ਤੁਹਾਨੂੰ ਬੋਲ ਵੀ ਦਿੰਦਾ ਵਿੱਚ ਲਿਖੇ ਵੀ ਹੈ ਪ੍ਰੈਸ ਲਈ ਚ ਪੰਜਾਬ ਇਹਦੇ ਚ ਹੈਗੀ ਹੈ ਗੋਆ ਹੈਗੀ ਹੈ ਹਰਿਆਣਾ ਬਿਹਾਰ ਉੜੀਸਾ ਦਿੱਲੀ ਝਾਰਖੰਡ ਗੁਜਰਾਤ ਮਹਾਰਾਸ਼ਟਰ ਅਸਾਮ ਕਰਨਾਟਕਾ ਉੱਤਰ ਪ੍ਰਦੇਸ਼ ਵੈਸਟ ਬੰਗਾਲ ਮਨੀਪੁਰ ਮਿਜ਼ੋਰਮ ਉੜੀਸਾ ਐਂਡ ਬਿਹਾਰ ਇਹ 16 ਸਟੇਟਸ ਹੈਗੀਆਂ ਟਾਇਰ 1 ਮੀਨ ਕੀ ਜਿਹੜੀਆਂ 36 ਸਟੇਟ ਸਾਡੀਆਂ ਕਾਊਂਟ ਹੁੰਦੀਆਂ ਇੰਡੀਆ ਦੀਆਂ 28 ਸਟੇਟ ਰੈਗੂਲਰ ਸਟੇਟ ਹੈ ਤੇ ਅਦਰ ਜੁਨੀਅਰ ਟੈਰੀਟਰੀਸ ਹੈਗੀਆਂ ਪਦਾਕਪਾਲੋ ਜਾ ਹੋਰ ਅੰਡਮਾਨ ਨਿਕੋਬਰ ਜੋ ਵੀ ਜਿਨ੍ਹਾਂ ਨੂੰ ਅਜਾ ਸਟੇਟ ਦਾ ਕੈਟਾਗਰੀ ਨਹੀਂ ਮਿਲੀ ਹੈ ਇਸ ਉਹਦੇ ਚ 올 ਇੰਡੀਆ ਫੁੱਟਬਾਲ ਪ੍ਰੋਪਰਿਟੇਸ਼ਨ ਨੇ ਕੀ ਕੀਤਾ ਹੈ ਕਿ ਇਹਨਾਂ ਨੂੰ ਉਹਨਾਂ ਦੇ ਫੁੱਟਬਾਲ ਦੇ ਬੇਸ ਦੇ ਨਾਲ ਕਿਉਂਕਿ ਜਿੱਦਾਂ ਪੰਜਾਬ ਕਈ ਵਾਰ ਜਿੱਤ ਚੁੱਕਾ ਹੈ ਇਸ ਕੰਪੀਟੀਸ਼ਨ ਨੂੰ ਤੇ ਪੁਰਾਣਾ ਟਰੈਕ ਰਿਕਾਰਡ ਕੱਢ ਕੇ ਉਹਨਾਂ ਨੇ 16 ਸਟੇਟਾਂ ਉੱਪਰ ਰੱਖੀਆਂ ਕਿ ਇਹ ਆਲਰੇਡੀ ਜਿਹੜੇ ਪਰਫਾਰਮ ਅੱਛਾ ਕਰ ਚੁੱਕੀਆਂ ਉਹਨਾਂ ਨੂੰ ਇੱਕ ਕੈਟਾਗਰੀ ਦਿੱਤੀ ਕਿ 16 ਸਟੇਟ ਟਾਇਰ ਟਾਪ ਟਾਇਰ ਦੀਆਂ ਹੈਗੀਆਂ ਥੈਨ 21 20 ਟੀਮਸ ਹੈਗੀਆਂ ਜਿਹੜੀਆਂ ਉਹਨਾਂ ਨੇ ਟਾਇਰ 2 ਚ ਪਾਈਆਂ ਜਿੱਦਾਂ ਉਹਦੇ ਚ ਨਾਗਾ لینڈ ਆ ਗਿਆ ਅਰਨਾਚਲ ਪ੍ਰਦੇਸ਼ ਆ ਗਿਆ ਲਾਈਕਵਾਇਜ਼ ਜਿੱਦਾਂ 호ਸਟ ਹਿਮਾਚਲ ਆ ਗਈ ਹੈ ਜੇ ਐਂਡ ਕੇ ਹੈ ਲਦਾਖ ਹੈ ਨਈ ਜਿਹੜੀ ਅਮਰਜਿੰਗ ਸਟੇਟਸ ਹੈਗੀਆਂ ਚੰਡੀਗੜ੍ਹ ਹੈਗੀਆਂ ਇਹ ਸਾਰੀਆਂ ਉਹਦੇ ਚ ਹੈਗੀਆਂ ਉਹ ਉਹਨਾਂ ਨੂੰ ਕੈਟਾਗੋਰਾਇਜ਼ ਕੀਤਾ ਕਿ ਉਹਨਾਂ ਦੀ ਪਰਫਾਰਮੈਂਸ ਬੇਸ ਤੇ ਤੇ ਜਿੱਦ ਜਿੱਦਾਂ ਹਰ ਸਾਲ ਦੋ ਟੀਮਾਂ ਇਸ ਕੰਪੀਟੀਸ਼ਨ ਚ ਰੈਲੀਗੇਟ ਹੋਣਗੀਆਂ ਥੱਲੇ ਜਾਣਗੀਆਂ ਤੇ ਦੋ ਟੀਮਾਂ ਉੱਪਰ ਆਉਂਦੀਆਂ ਇਹਦੇ ਚ ਸਿਸਟਮ ਇਦਾਂ ਰੱਖਿਆ ਤਾਂ ਕਿ ਗ੍ਰੇਡੇਸ਼ਨ ਪ੍ਰੋਪਰ ਹੋਵੇ ਔਰ ਇਹ ਨੈਸ਼ਨਲ ਕੰਪੀਟੀਸ਼ਨ ਹੈ ਜਿਹੜਾ ਕਿ ਬੱਚਿਆਂ ਨੂੰ ਇਸ ਸਰਟੀਫਿਕੇਟ ਦੀ ਵੈਲਿਊ ਹੈ ਐਜੂਕੇਸ਼ਨ ਚ ਕਿਤੇ ਉਹਨਾਂ ਨੇ ਐਡਮਿਸ਼ਨ ਲੈਣਾ ਲਾਈਕ जीएनडी यूनिवर्सिटी जान ਜਾਂ ਕਿਸੇ ਵੀ ਵਰਲਡ ਦੀ ਕਿਸੇ ਯੂਨੀਵਰਸਿਟੀ ਜਾਣ ਉਹਨਾਂ ਨੂੰ ਕੰਸੈਸ਼ਨਲ ਮਤਲਬ ਉਹਨਾਂ ਦਾ ਐਡਮਿਸ਼ਨ ਹੁੰਦਾ ਉਹਦੇ ਵਿੱਚ ਪ੍ਰਾਇੋਰਟੀ ਦਿੰਦੇ ਆ ਗ੍ਰੈਜੂਏਟਸ ਕੈਟਾਗਰੀ ਸਪੋਰਟਸ ਕੈਟਾਗਰੀ ਥੈਨ ਉਹਨਾਂ ਦੀ ਜਦੋਂ ਵੀ ਕੋਈ ਭਰਤੀ ਹੁੰਦੀ ਹੈ ਜਦਾ ਮਿਲਟਰੀ ਚ ਜਾਂ ਕਿਸੇ ਵੀ ਤਰ੍ਹਾਂ ਦਾ ਉਹਨਾਂ ਦਾ ਜੌਬਸ ਪਲੇਸਮੈਂਟ ਹੁੰਦੀ ਹੈ ਤਾਂ ਉਹਦੇ ਵਿੱਚ ਵੀ ਉਹਨਾਂ ਨੂੰ ਪ੍ਰਾਇੋਰਟੀ ਮਿਲਦੀ ਹੈ ਬੀਗ ਸਪੋਰਟ ਪਰਸਨ ਉਹਦੇ ਵਿੱਚ ਇਹ ਕੜੀ ਦੇ ਤੌਰ ਤੇ ਆਉਂਦਾ ਕਿਉਂਕਿ ਜਦੋਂ ਅਸੀਂ ਗ੍ਰੈਜੂਏਸ਼ਨ ਕਰਾਂਦੇ ਬੱਚੇ ਦੀ ਸਭ ਤੋਂ ਪਹਿਲੇ ਉਹਦਾ ਪੁੱਛਦੇ ਆ ਸਪੋਰਟ ਡਿਪਾਰਟਮੈਂਟ ਵਾਲੇ ਕਿ ਤੁਸੀਂ ਸਭ ਜੂਨੀਅਰ ਖੇਡੀ ਹੈ ਕਿ ਨਹੀਂ ਖੇਡੀ ਹੈ ਇਹ ਫਰਸਟ ਨੇਸ਼ਨਲ ਸਟੈਪ ਹੈ ਬੱਚੇ ਦੀ ਲਾਈਫ ਦਾ ਜਿਹੜਾ ਕਿ ਇੱਕ ਸਰਟੀਫਿਕੇਟ ਨਾਲ ਅਸੀਂ ਸਰਟੀਫਿਕੇਸ਼ਨ ਦੇ ਕੇ ਇਹਨੂੰ ਵੈਲੀਡੇਟ ਕਰਦੇ ਹਾਂ ਉਸ ਤੋਂ ਬਾਅਦ ਜੂਨੀਅਰ ਹੁੰਦੀ ਹੈ ਦੈਨ ਸੀਨੀਅਰ ਹੁੰਦੀ ਹੈ ਕਈ ਵਾਰ ਬੱਚੇ ਸਿੱਧੇ ਸੀਨੀਅਰ ਖੇਡਦੇ ਆ ਮੰਨ ਲਓ ਕੋਈ ਬੱਚਾ ਲੇਟ ਖੇਡਣ ਲੱਗਾ ਤਾਂ ਉਹਦੇ ਲਈ ਇਹ ਮਿਸਿੰਗ ਹੁੰਦਾ ਉਹ ਹਮੇਸ਼ਾ ਉਹਨੂੰ ਉਸ ਵੇਲੇ ਪ੍ਰਾਇੋਰਟੀ ਚ ਪਿੱਛੇ ਚੱਲ ਜਾਂਦਾ ਬੱਚਾ ਚਾਹੇ ਜਿੰਨਾ ਮਰਜੀ ਬੈਸਟ ਪਰਫਾਰਮ ਹੋਵੇ ਜਦੋਂ ਤੱਕ ਜੂਨੀਅਰ ਸਬ ਜੂਨੀਅਰ ਦਾ ਸਰਟੀਫਿਕੇਟ ਉਹਦੇ ਪਾਸ ਨਹੀਂ ਹੈ ਇਸਕੇ ਇਸ ਲਈ ਜਿਹੜੇ ਬੱਚੇ ਇੱਥੇ ਸਿਲੈਕਟ ਹੋ ਕੇ ਖੇਡ ਰਹੇ ਆ ਉਹਨਾਂ ਦੇ TW3 ਫੈਡਰੇਸ਼ਨ ਦੇ ਟੈਸਟ ਕਰਾਏ ਜਿਹੜਾ ਕਿ ਤੁਹਾਨੂੰ ਪਤਾ ਕਿ TW3 ਦਾ ਟੈਸਟ ਦਾ 3500 ਰੁਪਏ ਰੇਟ ਚੱਲਦਾ ਹੈ ਕਿ ਇਨਵੈਸਟਮੈਂਟ ਫੈਡਰੇਸ਼ਨ ਕਰਦੀ ਹੈ ਕਿ ਬੰਦੇ ਬੱਚੇ ਏਜ ਫਰੋਡ ਨਾ ਕਰਨ ਇਸ ਕਰਕੇ ਸਾਡੇ 50 ਬੱਚੇ ਉਹਨਾਂ ਨੇ ਲਏ ਸੀ ਸਾਡੇ 8-9 ਬੱਚੇ ਪੰਜਾਬ ਦੇ ਰਿਜੈਕਟ ਹੋਏ ਆ ਓਵਰਏਜ ਕਰਕੇ ਜੋ ਡਿਫਰੈਂਸ ਡਿਸਟ੍ਰਿਕਟ ਦੇ ਸੀਗੇ ਬਟ ਸਟਿਲ ਸਾਡੇ 30 ਬੱਚੇ ਪਾਸ ਹੋਏ ਆ ਸਾਨੂੰ ਬੜੀ ਉਹ ਮਾਨ ਵਾਲੀ ਗੱਲ ਹੈ 40 ਸਾਡੇ ਟੈਸਟ ਹੋਏ ਸੀਗੇ ਉਹਦੇ ਚੋਂ ਤੇ 4-5 ਦੇ ਸਾਡੇ ਰਿਜ਼ਲਟ ਜਾ ਡਿਲੇਡ ਹੈਗੇ ਆ ਬਟ ਅਸੀਂ ਉਹਦੇ ਵਿੱਚ ਸਾਡੀ ਟੀਮ ਇੱਕ ਅੱਛੀ ਟੀਮ ਬਣ ਗਈ ਹੈ ਕੱਲ ਦੀ ਟੀਮ ਪੰਜਾਬ ਦੀ ਸਾਡੀ ਆ ਚੁਕੀ ਹੈ ਅੰਮ੍ਰਿਤਸਰ 'ਚ ਤੇ ਉਹ ਪ੍ਰੈਕਟਿਸ ਕਰ ਰਹੇ ਆ ਅੱਜ ਗਾਂਧੀ ਗਰਾਊਂਡ 'ਚ ਇਸ ਵਾਰ ਕਰ ਰਹੇ ਆ ਤੇ ਇਸ ਕਰਕੇ ਇਹ ਸਾਰਾ ਸਟਰਕਚਰ ਇਦਾਂ ਫੈਡਰੇਸ਼ਨ ਨੇ ਸੈੱਟ ਕੀਤਾ ਕਿ ਆਪਾਂ ਏਜ ਜਿਹੜੀ ਫਰਾਡ ਹੁੰਦੇ ਸੀ ਸਪੋਰਟਸ ਉਹਨੂੰ ਵੀ ਅਸੀਂ ਉਹਨੂੰ ਮਤਲਬ ਮਿਨੀਮਾਈਜ਼ ਕਰਕੇ ਕਿਸੇ ਤਰ੍ਹਾਂ ਨੂੰ ਮਤਲਬ ਕਾਰਕੂਪ ਕਰਕੇ ਖਤਮ ਕਰੀਏ ਤੇ ਇਹਦੇ ਚ ਟੀਡਬਲ 3 ਟੈਸਟ ਹੁੰਦੇ ਆ ਬੋਨ ਟੈਸਟ ਹੈ ਤੇ ਬੱਚੇ ਦੀ ਮਤਲਬ ਸਰਟੀਫਿਕੇਟ ਤਾਂ ਸਾਰਿਆਂ ਨੇ ਬਣਾਏ ਹੁੰਦੇ ਬਟ ਜਦੋਂ ਬੋਨ ਟੈਸਟ ਬੱਚੇ ਦੀ ਏਜ ਐਕੂਰੇਟ ਆ ਜਾਂਦੀ ਹੈ ਉਹ ਸਾਰਾ ਸਿਸਟਮ ਇੱਥੇ ਇੰਪਲੀਮੈਂਟ ਹੈ ਤੇ ਬਾਕੀ ਜੋ ਨੈਸ਼ਨਲ ਦੇ ਨੋਰਮਸ ਹੈਗੇ ਤੁਹਾਨੂੰ ਪਤਾ ਜਿੱਦਾਂ ਟੀਮਾਂ ਦਾ ਸਾਰੀ ਸਟੇ ਵਗੈਰਾ ਅਸੀਂ ਹੋਟਲਾਂ ਚ ਕੀਤੀ ਹੋਈ ਹੈ ਔਰ ਗਰਾਊਂਡਸ ਤੁਹਾਡੇ ਸਾਹਮਣੇ ਇੱਕ ਗਰਾਊਂਡ ਤੋਂ ਸਾਹਮਣੇ ਲਸ਼ ਗ੍ਰੀਨ ਦਿਖ ਰਹੀ ਹੈ ਤੇ ਦੂਸਰੀ ਉਸੇ ਪਿੰਡ ਦੀ ਦੂਜੀ ਸ਼ੋਰ ਤੇ ਇੱਕ ਹੋਰ ਬੈਨਿਫਿਸ਼ੀਰੀ ਹਰਗੋਗ ਸਿੰਘ ਸਾਹਿਬ ਤੇ ਸਾਡੇ ਦੂਜੇ ਮੈਚਸ ਹਨ ਤੇ ਇਹ ਸਾਰਾ ਡੀਟੇਲ ਹੈ ਇੱਛੇ ਬਤਨ